ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ PRIME PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਦੇ ਉੱਪਰ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਜਿਹੜੀ ਖਬਰ ਹੈਗੀ ਹੈ, ਅਮਰੀਕਾ ਤੋਂ ਹੀ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਟਰੰਪ ਪ੍ਰਸ਼ਾਸਨ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਮੀਗ੍ਰੈਂਟ ਦੇ ਉੱਪਰ ਸਖਤ ਹੋਇਆ, ਫਿਰ ਟਰੱਕਾਂ ਵਾਲਿਆਂ ਤੇ ਸਖਤ ਹੋਇਆ, ਤੇ ਹੁਣ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੇ ਤਿਆਰੀ ਫੜ ਲਈ ਹੋਈ ਹੈ ਜੀ, ਇੱਕ ਤਾਂ ਟਰੱਕਿੰਗ ਕੰਪਨੀਆਂ ਦੇ ਉੱਪਰ ਸ਼ਿਕੰਜਾ ਕੱਸਣ ਦੀ ਔਰ ਦੂਜਾ ਵੱਡੀ ਪੱਧਰ ਤੇ ਜਿਹੜੇ ਟਰੱਕਿੰਗ ਸਕੂਲ ਸੀਗੇ ਉਹਨਾਂ ਨੂੰ ਬੰਦ ਕਰਨ ਦੀ, ਜਾਂ ਜਿਨ੍ਹਾਂ ਨੇ ਇਸ ਦਰਮਿਆਨ ਜਿਹੜੇ ਪਿਛਲੇ ਕਾਰਜਕਾਲ ਦੇ ਦੌਰਾਨ ਜਿਨ੍ਹਾਂ ਨੇ ਵਧੀਕੀਆਂ ਕੀਤੀਆਂ, ਜਿਨ੍ਹਾਂ ਨੇ ਕਿਤੇ ਨਾ ਕਿਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਾਰ ਨਹੀਂ ਕੀਤਾ, ਉਹਨਾਂ ਦੇ ਉੱਪਰ ਕਾਰਵਾਈ ਕਰਨ ਜਾ ਰਿਹਾ ਹੈਗਾ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਚੰਦ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਤਾਂ ਕਰ ਹੀ ਦਿੱਤਾ ਹੈ ਕਿ ਹੁਣ ਜਿਹੜਾ DOT ਵਿਭਾਗ ਹੈ, ਜਿਹੜਾ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ, ਉਹਨਾਂ ਨੇ ਪਹਿਲਾਂ ਤਾਂ ਸਕੰਜਾ ਕੱਸਿਆ ਸੀਗਾ CDL ਦੇ ਉੱਤੇ, ਜਦੋਂ ਸ਼ੌਨ ਡਫੀ ਹੁਣਾਂ ਨੇ ਸਤੰਬਰ 25 ਨੂੰ ਇੱਕ ਵੱਡਾ ਕਾਨੂੰਨ ਲਿਆ ਕੇ ਤਾਂ CDL ਨੂੰ ਜਿਹੜੇ ਨਾਨ ਡੋਮਿਸਾਈਲ ਸੀਗੇ ਉਹਨਾਂ ਨੂੰ ਰੱਦ ਕਰਨ ਵਾਸਤੇ ਇਹ ਕਾਨੂੰਨ ਲੈ ਆਂਦਾ। ਪਰ ਹੁਣ ਜਿਹੜਾ ਆਪਾਂ ਜਿਹੜੀ ਗੱਲ ਕਰਨ ਲੱਗੇ ਆ, ਇਹ ਟਰੱਕਿੰਗ ਸਕੂਲ ਜਿਹੜੇ ਕਿ ਜਿਨ੍ਹਾਂ ਨੂੰ ਆਪਾਂ ਇਹ ਕਹਿ ਲਈਏ ਕਿ ਜਿਹੜਾ ਵੱਡੇ ਪੱਧਰ ਤੇ ਆਪਣੇ ਲੋਕਾਂ ਦੇ ਵੀ ਹੈ ਤੇ ਕਹਿ ਲਓ ਕਿ ਰਸ਼ੀਅਨ ਵੀ ਹੈਗੇ ਆ, ਚਾਈਨੀਜ਼ ਵੀ ਹੈਗੇ ਆ, ਅਮਰੀਕਨ ਵੀ ਹੈਗੇ ਆ, ਟਰੱਕਿੰਗ ਸਕੂਲਾਂ ਤੇ ਬੜੀ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਕਰਨ ਜਾ ਰਹੇ ਨੇ। ਕੀਤੀ ਜਾ ਰਹੀ ਮੈਂ ਇਸ ਕਰਕੇ ਕਹਿ ਰਿਹਾ ਵਾਂ ਕਿ ਇਹਨਾਂ ਨੇ ਤਕਰੀਬਨ ਇਦਾਂ ਕਹਿ ਲਓ ਕਿ 44-45% ਇਹੋ ਜਿਹੇ ਸਕੂਲ ਜਿਹੜੇ ਆ ਆਇਡੈਂਟੀਫਾਈ ਕੀਤੇ ਆ, ਜਿੱਥੇ ਕਹਿ ਰਿਹਾ ਕਿ ਇਹ ਜਿਹੜੀ ਸਿਖਲਾਈ ਦਿੱਤੀ ਜਾਂਦੀ ਹੈ CDL ਦੀ, ਉਹ ਕੰਪਲਾਈਂਸ ਨਹੀਂ ਹੈਗੀ। ਮਤਲਬ ਕਿ ਉਹ ਜਿਹੜੇ ਜਿੱਥੇ ਟਰੱਕਾਂ ਦੇ ਜਿਹੜੇ ਲਾਇਸੈਂਸ ਦਿੱਤੇ ਜਾਂਦੇ ਆ, ਯਾਨੀ ਸਿਖਲਾਈ ਦਿੱਤੀ ਜਾਂਦੀ ਹੈ, ਉਹ ਸਹੀ ਤਰੀਕੇ ਦੇ ਨਾਲ ਨਹੀਂ ਦਿੱਤੀ ਜਾ ਰਹੀ। ਇਸੇ ਕਰਕੇ ਹੀ ਜਿਹੜੇ ਆ ਰੋਡ ਐਕਸੀਡੈਂਟ ਜ਼ਿਆਦਾ ਹੋ ਰਹੇ ਆ। ਚੰਨ ਸਾਹਿਬ, ਇੱਥੇ ਗੱਲ ਕਰਨੀ ਇਹ ਵੀ ਬਣਦੀ ਹੈ ਕਿ ਹੁਣ ਟਰੰਪ ਪ੍ਰਸ਼ਾਸਨ ਵੱਲੋਂ 3000 ਟਰੱਕਿੰਗ ਸਕੂਲਸ ਅਤੇ ਉਹਨਾਂ ਦੇ ਟ੍ਰੇਨਰਾਂ ਦੀ, ਯਾਨੀ ਕਿ ਜਿਹੜਾ ਬੰਦਾ ਸਿਖਲਾਈ ਦਿੰਦਾ ਨਾ ਉਹਨੂੰ ਵੀ ਸਰਟੀਫਿਕੇਟ ਮਿਲਦਾ ਹੈ ਤੇ ਜਿਹੜਾ ਸਕੂਲ ਹੁੰਦਾ ਉਹ ਵੀ ਸਰਟੀਫਾਈ ਹੁੰਦਾ। ਸੋ ਇਹਨਾਂ ਨੇ ਜਿਹੜੇ ਇਸ ਸਕੂਲ ਤੇ ਜਿਹੜੇ ਟ੍ਰੇਨਰਸ ਹੈਗੇ ਉਹਨਾਂ ਦੀ ਮਾਨਤਾ ਰੱਦ ਕਰਨ ਦਾ ਐਲਾਨ ਕੀਤਾ। ਨਾਲ ਦੀ ਨਾਲ ਕਾਫੀ ਵੱਡੀ ਗਿਣਤੀ ਵਿੱਚ ਉਹ ਵੀ ਸਕੂਲ ਨੇ ਜਿਨ੍ਹਾਂ ਨੂੰ ਉਹਨਾਂ ਨੇ DOT ਵਿਭਾਗ ਨੇ ਲੈਟਰ ਕੱਢ ਦਿੱਤੇ ਆ ਕਿ 30 ਦਿਨ ਦੇ ਵਿੱਚ ਵਿੱਚ ਆਪਣੇ ਕੰਪਲਾਈਂਸ ਪੂਰੇ ਕਰੋ, ਯਾਨੀ ਕਿ ਆਪਣਾ ਪੇਪਰ ਵਰਕ ਪੂਰਾ ਕਰੋ, ਨਹੀਂ ਤਾਂ ਤੁਹਾਡੇ ਸਕੂਲ ਦੀ ਮਾਨਤਾ ਰੱਦ ਕਰ ਦਿੱਤੀ ਜਾਵੇਗੀ। ਹੁਣ ਹੋਣਾ ਕੀ ਹੈ ਜੀ, ਜਦੋਂ ਇਦਾਂ ਦਾ ਕੋਈ ਵੀ ਫਰਮਾਨ ਆਉਂਦਾ ਆ ਤਾਂ ਦੇਖੋ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਤੁਸੀਂ ਪਿੱਛੇ ਜੇ ਦੇਖਿਆ ਸੀਗਾ ਕਿ ਆਪਾਂ ਖਬਰ ਵੀ ਕੀਤੀ ਸੀਗੀ ਕਿ ਵਾਸ਼ਿੰਗਟਨ ਦਾ ਸਕਾਈਲਾਈਨ ਸਕੂਲ ਸੀਗਾ, ਜਿੱਥੇ ਵੱਡੇ ਪੱਧਰ ਤੇ ਜਿਹੜੇ ਆ ਰਿਸ਼ਵਤ ਦੇ ਕੇ ਤੇ CDL ਦਿੱਤੇ ਜਾ ਰਹੇ ਸੀਗੇ। ਹੁਣ ਜਦੋਂ ਇਸ ਵਿਭਾਗ ਨੇ ਇਹ ਜਿਹੜਾ FMCSA ਆ, ਉਹਨਾਂ ਨੇ ਜਦੋਂ ਇਹ ਦੇਖਿਆ ਹੈਗਾ ਆ ਕਿ ਇਹਦੇ ਵਿੱਚ ਬਹੁਤ ਖਾਮੀਆਂ ਹੈਗੀਆਂ, ਬਹੁਤ ਕੁਝ ਜਿਹੜਾ ਗਲਤ ਹੋ ਰਿਹਾ, ਤੇ ਹੁਣ ਇਹ ਟਰੱਕਿੰਗ ਸਕੂਲਾਂ ਦੇ ਉੱਪਰ ਆਣ ਕੇ ਇਹਨਾਂ ਦੀ ਬਾਜ ਵਰਗੀ ਅੱਖ ਪੈ ਗਈ ਆ ਤੇ ਵੱਡੇ ਪੱਧਰ ਤੇ ਹੁਣ ਜਿਹੜਾ ਹੈਗਾ ਆ ਇਹ ਕਾਰਵਾਈ ਕੀਤੀ ਜਾ ਰਹੀ ਆ, ਜਿੱਥੇ CDL ਦਿੱਤੇ ਜਾ ਰਹੇ ਨੇ, CDL ਦਵਾਏ ਜਾ ਰਹੇ ਨੇ, ਜਾਂ ਇਦਾਂ ਕਹਿ ਲਓ ਕਿ ਟਰੱਕਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸਕੂਲ ਜਿਹੜੇ ਆ ਉਹਨਾਂ ਉੱਤੇ ਕਾਰਵਾਈਆਂ ਕੀਤੀਆਂ ਜਾਣੀਆਂ ਸ਼ੁਰੂ ਹੋ ਗਈਆਂ।
ਜੀ ਬਿਲਕੁਲ, ਔਰ ਨਾਲ ਦੀ ਨਾਲ ਚੁੰਗਾਵਾ ਸਾਹਿਬ ਦੇਖੋ, CDL ਵੱਲ ਕੰਮ ਵਧਿਆ, ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਟਰੱਕਾਂ ਵਾਲਿਆਂ ਦੇ ਉੱਪਰ ਸਖਤੀ ਕੀਤੀ ਗਈ, ਹੁਣ ਇੱਕ ਮਾਮਲਾ ਇੱਧਰ ਸਕੂਲਾਂ ਵੱਲ ਆ ਗਿਆ। ਤਾਂ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕੰਪਨੀਆਂ ਨੇ ਨਾ, ਕੰਪਨੀਆਂ ਦੀ ਵੀ ਛਾਣਬੀਣ ਸ਼ੁਰੂ ਹੋ ਜਾਣੀ ਹੈ, ਜਿਹੜੀਆਂ ਕੰਪਨੀਆਂ ਵੱਡੇ ਪੱਧਰ ਤੇ ਕੰਮ ਕਾਰ ਕਰ ਰਹੀਆਂ ਸੀਗੀਆਂ। ਤੁਹਾਨੂੰ ਕੀ ਲੱਗਦਾ ਹੈ ਕਿ ਉੱਧਰ ਨੂੰ ਵੀ ਮਾਮਲਾ ਜਾਣ ਵਾਲਾ ਜੀ?
ਚੰਦ ਸਾਹਿਬ, ਇੱਕ ਖਬਰ ਇਹ ਵੀ ਨਿਕਲ ਕੇ ਆ ਰਹੀ ਹੈਗੀ ਹੈ ਕਿ ਜਿਹੜੇ USCIS ਹੈ, ਜਿਹੜਾ ਇਮੀਗ੍ਰੇਸ਼ਨ ਵਿਭਾਗ ਹੈ, ਉਹ ਟਰੱਕਿੰਗ ਕੰਪਨੀਆਂ ਦਾ ਵੀ ਆਡਿਟ ਕਰਨ ਜਾ ਰਿਹਾ ਔਰ ਮੇਰਾ ਖਿਆਲ ਸ਼ੁਰੂ ਕਰ ਦਿੱਤਾ ਆ। ਕਈ ਕੰਪਨੀਆਂ ਨੂੰ ਉਹਨਾਂ ਵੱਲੋਂ ਸਮਨ ਜਾਰੀ ਕੀਤੇ ਜਾ ਰਹੇ ਆ, ਜਿਹਦੇ ਵਿੱਚ ਉਹਨਾਂ ਦੇ ਕੋਲੋਂ ਪਿਛਲੇ ਤਕਰੀਬਨ 2 ਸਾਲਾਂ ਦਾ ਜਿਹੜੇ ਟਰੱਕ ਡਰਾਈਵਰ ਹੈ ਉਹਨਾਂ ਦਾ ਡਾਟਾ ਜਿਹੜਾ ਆ ਮੰਗਿਆ ਜਾ ਰਿਹਾ। ਸੋ ਇਹ ਡਾਟਾ ਕਿਉਂ ਮੰਗਿਆ ਜਾ ਰਿਹਾ, ਉਹਦਾ ਕੀ ਕਾਰਨ ਹੈਗਾ ਆ? ਮੇਨ ਗੱਲ ਤਾਂ ਇਹੋ ਹੀ ਬਾਹਰ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਡੋਮਿਸਾਈਲ ਤੇ ਨਾਨ ਡੋਮਿਸਾਈਲ ਹੈ ਉਹਨੂੰ ਵੀ ਇੱਕ ਤਾਂ ਇਹ ਦੇਖਣਗੇ। ਨੰਬਰ 2 ਤੇ ਚਾਹੇ ਤੁਸੀਂ ਗ੍ਰੀਨ ਕਾਰਡ ਵੀ ਹੋਲਡਰ ਹੈਗੇ ਆ, ਜੇ ਕੋਈ ਤੁਹਾਡਾ ਕ੍ਰਿਮੀਨਲ ਰੈਕੋਰਡ ਹੋਇਆ ਜਾਂ ਇਦਾਂ ਕਹਿ ਲਓ ਕੋਈ DUI ਵਗੈਰਾ ਹੋਈ, ਤੇ ਤੁਹਾਡੇ ਜਿਹੜੇ ਰੈਕੋਰਡ ਹੈ ਇਹ ਮੰਗੇ ਜਾ ਰਹੇ ਆ ਤੁਹਾਡੀਆਂ ਟਰੱਕਿੰਗ ਕੰਪਨੀਆਂ ਕੋਲ ਜਿੱਥੇ ਤੁਸੀਂ ਜੋਬਾਂ ਕਰਦੇ ਆ। ਦੇਖੋ, ਟਰੱਕਿੰਗ ਕੰਪਨੀ ਨੂੰ ਉਹਨਾਂ ਨੇ ਵੱਧ ਤੋਂ ਵੱਧ ਕੀ ਕਰਨਗੇ, ਜੁਰਮਾਨਾ ਕਰ ਦੇਣਗੇ, ਉਹਨਾਂ ਨੂੰ ਕਹਿਣਗੇ ਕੰਪਲਾਈਂਸ ਪੂਰੇ ਕਰੋ, ਆਪਣੇ ਪੇਪਰ ਵਰਕ ਪੂਰੇ ਕਰੋ। ਜਦੋਂ ਜਿਹੜੇ ਡਰਾਈਵਰ ਉੱਥੇ ਕੰਮ ਕਰਦੇ ਆ ਉਹਨਾਂ ਦਾ ਡਾਟਾ ਜਿਹੜਾ ਲੈ ਕੇ ਫਿਰ ਉਹਨੂੰ ਮੈਚ ਕਰਨਗੇ DMV ਨਾਲ ਤੇ ਨਾਲ ਹੀ ਇਮੀਗ੍ਰੇਸ਼ਨ ਸਿਸਟਮ ਦੇ ਨਾਲ, ਉਹਦੇ ਵਿੱਚੋਂ ਕਿੰਨੇ ਕੁ ਲੋਕ ਜਿਹੜੇ ਆ ਉਹਨਾਂ ਦੇ ਵਿੱਚੋਂ ਨਾਨ ਡੋਮਿਸਾਈਲ ਪਾਏ ਜਾਂਦੇ ਆ, ਜਾਂ ਇਦਾਂ ਕਹਿ ਲਓ ਕਿ ਕਿੰਨੇ ਕੁ ਲੋਕ ਜਿਹੜੇ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਹੋ ਸਕਦਾ ਆ, ਤੇ ਉਹਨਾਂ ਨੂੰ ਇਹ ਡਿਟੇਨ ਵੀ ਕਰ ਸਕਦੇ ਆ, ਡਿਪੋਰਟ ਵੀ ਕਰ ਸਕਦੇ ਆ। ਸੋ ਲੈ ਦੇ ਕੇ ਗੱਲ ਇਹ ਹੈ ਜੀ, ਬਚਿਆ ਖੁਚਿਆ ਕੰਮ ਇਹੋ ਹੀ ਰਹਿ ਗਿਆ ਸੀਗਾ। ਹੁਣ ਟਰੱਕਿੰਗ ਕੰਪਨੀਆਂ ਜਾਂ ਜਿਹੜੇ ਟਰੱਕਿੰਗ ਸਕੂਲ ਹੈਗੇ ਆ, ਉਹਨਾਂ ਦੇ ਪਿੱਛੇ ਹੱਥ ਧੋ ਕੇ ਪੈ ਗਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਕੁਝ ਜਿਹੜਾ ਆ ਉਹ ਹੜਕੰਪ ਜਿਹੜਾ ਮੱਚ ਸਕਦਾ ਹੈ, ਕਿਉਂਕਿ CDL ਨੂੰ ਲੈ ਕੇ ਇਸ ਟਾਈਮ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈਗਾ ਆ, ਕਹਿ ਲਓ ਕਿ ਭੁਚਾਲ ਆਇਆ ਪਿਆ ਆ, ਕਿਉਂਕਿ ਬੰਦੇ ਪੂਰੇ ਮਿਲ ਨਹੀਂ ਰਹੇ ਔਰ ਤਕਰੀਬਨ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਨਾਨ ਡੋਮਿਸਾਈਲ CDL holder ਸੀਗੇ, ਉਹ ਘਰਾਂ ਵਿੱਚ ਬਹਿ ਗਏ ਆ। ਕਾਫੀ ਕੁਛ ਜਿਹੜਾ ਆ ਇਸ ਟਾਈਮ ਦੇਖਣ ਨੂੰ ਮਿਲਦਾ ਪਿਆ ਆ, ਪਰ ਹੁਣ ਆਹ ਜਿਹੜੀ ਖਬਰ ਹੈ, ਇਹਨੇ ਤਾਂ ਜਿਹੜੀ ਰਹਿੰਦੀ ਖੁੰਦੀ ਕਸਰ ਸੀ ਉਹ ਵੀ ਕੱਢ ਦਿੱਤੀ ਹੈ, ਕਿਉਂਕਿ ਟਰੱਕਿੰਗ ਸਕੂਲਾਂ ਦੇ ਉੱਤੇ ਤਾਂ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਇਲਜ਼ਾਮ ਲੱਗਦੇ ਰਹੇ ਆ, ਚਾਹੇ ਉਹ ਅੱਜ 5 ਸਾਲ ਪਹਿਲਾਂ, 10 ਸਾਲ ਪਹਿਲਾਂ ਜਾਂ 2 ਸਾਲ ਪਹਿਲਾਂ।
ਜੀ ਜੀ
ਤੁਸੀਂ ਦੇਖਿਆ ਕਈ ਟਰੱਕਿੰਗ ਸਕੂਲ ਇਦਾਂ ਦੇ ਸੀਗੇ ਜਿਨ੍ਹਾਂ ਨੂੰ ਕਟਹਿਰੇ ਵਿੱਚ ਖੜਾ ਕੀਤਾ ਗਿਆ। ਉਹਦਾ ਰੀਜਨ ਇਹੋ ਹੀ ਸੀਗਾ ਕਿ ਉੱਥੇ ਜਿਹੜਾ ਹੈਗਾ ਆ ਰਿਸ਼ਵਤ ਦੇ ਕੇ, ਕਹਿ ਲਓ ਕਿ ਤੁਸੀਂ ਆਪਣਾ ਲਾਇਸੈਂਸ ਜਿਹੜਾ ਬਿਨਾਂ ਟ੍ਰੇਨਿੰਗ ਕੀਤਿਆਂ, ਬਿਨਾਂ ਤੁਸੀਂ ਪੂਰੀ ਉੱਥੇ ਕਾਰਵਾਈ ਕੀਤਿਆਂ, ਬਿਨਾਂ ਪੇਪਰ ਵਰਕ ਕੀਤਿਆਂ, ਕੋਈ ਰੋਡ ਟੈਸਟ ਦੇਣ ਦੀ ਲੋੜ ਨਹੀਂ ਤੇ ਲੋਕਾਂ ਨੂੰ CDL ਦਿੱਤੇ ਜਾ ਰਹੇ ਸੀਗੇ।
ਜੀ ਜੀ